ਹਾਂ, ਦੱਸ ਮੈਨੂੰ ਮੋਟੇ ਬੰਦੇ ਦੇ ਜ਼ਿਆਦਾ ਫਾਇਦੇ ਕਿ ਪਤਲੇ ਦੇ?
ਮੋਟੇ ਦੇ।
ਮੋਟੇ ਦੇ ਕੀ ਫਾਇਦੇ, ਪਤਲੇ ਦੇ ਜ਼ਿਆਦਾ ਫਾਇਦੇ ਆ।
ਤੂੰ ਦੱਸ ਪਤਲੇ ਦਾ ਕੀ ਫਾਇਦਾ ਆ?
ਪਤਲੇ ਖਾਵਾਂ ਇੱਧਰ ਦੇ, ਇੱਧਰ ਆਹ ਹੀ ਪਤਲੇ ਦੇ ਫਾਇਦੇ। ਤੂੰ ਦੱਸ ਦੱਸ।
ਹੁਣ ਤੈਨੂੰ ਮੈਂ ਮੋਟੇ ਦੇ ਦੱਸਾਂ ਤੈਨੂੰ। ਆ ਲੈ। ਓਏ ਹੈਲੋ ਹੈਲੋ, ਉਹ ਕੀ ਹੋ ਗਿਆ?
ਚੁੱਕੋ ਚੁੱਕੋ, ਤੁਹਾਡਾ ਭਲਾ।
ਓਏ
ਉਹ ਠੇਲੇ ਵਿੱਚ ਗੱਲ ਰੈਸਲਿੰਗ ਦੀ ਆਉਂਦੀ ਆ ਕਿ ਰੈਸਲਿੰਗ ਜਦੋਂ ਹੁਣ ਫਿਰ ਕੁਸ਼ਤੀ ਹੋਈ, ਫਿਰ ਜਿੱਤਿਆ ਕੌਣ ਸੀ ਉਦੋਂ? ਇਹ ਕੀ ਸਿਸਟਮ ਸਰੀਰ ਪਤਾ ਲੱਗਣ ਡਿਆ, ਤੁਸੀਂ ਜੇ ਉੱਤੇ ਬਹਿ ਜਾਂਦੇ ਨੱਪੇ ਜਾਣਾ ਥੱਲੇ। ਹਾਂਜੀ।
ਇਹਨਾਂ ਦੇ ਵਿੱਚੋਂ ਮੈਂ ਥੋੜਾ ਜਿਹਾ ਹਟ ਗਿਆ ਹਾਂ, ਜਿਵੇਂ ਵੀ ਇੱਦਾਂ ਕੰਮਕਾਰ ਦੇ ਵਿੱਚ ਕਰਕੇ।
ਅੱਛਾ ਅੱਛਾ
ਤੇ ਬਾਅਦ ਦੇ ਵਿੱਚ ਜਦੋਂ ਫੇਰ ਵੀਡੀਓ ਸਾਡੀਆਂ ਵਾਇਰਲ ਹੋਈਆਂ ਬਾਅਦ ਦੇ ਵਿੱਚ, ਤੇ ਫਿਰ ਇਹਨੇ ਮੈਨੂੰ ਡਾਕਟਰ ਨੇ ਕਿਹਾ ਵੀ ਨਹੀਂ, ਤੂੰ ਵੀ ਨਾਲ ਆਇਆ ਕਰ। ਅਨੰਦਪੁਰ ਸਾਹਿਬ ਮੇਲੇ ਤੇ ਗਏ ਹਾਂ ਤਾਂ ਉੱਥੇ ਮਤਲਬ ਇਹਨੂੰ ਦੋ ਚਾਰ ਹੀ ਮਿੰਟ ਪੈਰ ਤੁਰਦਾ ਸੀ
ਹਾਂਜੀ ਹਾਂਜੀ
ਅੱਛਾ
ਤੇ ਫੋਟੋਆਂ ਕਰਾਈ ਜਾਂਦੇ, ਦੋ ਚਾਰ ਤੁਰਦਾ ਫੋਟੋਆਂ ਕਰਾਈ ਜਾਂਦੇ ਅਨੰਦਪੁਰ ਸਾਹਿਬ ਮੇਲੇ ਤੇ ਜਦੋਂ ਗਏ।
ਹਾਂਜੀ ਹਾਂਜੀ
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab To Pardes ਤੇ ਮੈਂ ਹਾਂ ਦਿਲਬਾਗ ਸਿੰਘ ਜੋਹਲ। ਅਕਸਰ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਦੇਖਦੇ ਹੋ ਕਿ ਕਿਸਾਨ ਜਿਹੜੇ ਨੇ ਉਹ ਕਿਵੇਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਣਾ ਕੇ ਪਾਉਂਦੇ ਨੇ। ਅਕਸਰ ਉਹਨਾਂ ਜਿਹੜੀ ਵੀਡੀਓ ਤੁਸੀਂ ਦੇਖਦੇ ਹੋ ਐਂਟਰਟੇਨਮੈਂਟ ਵਾਲੀਆਂ ਜ਼ਿਆਦਾਤਰ ਵੀਡੀਓ ਹੁੰਦੀਆਂ ਨੇ। ਤਾਂ ਖੇਮਕਰਨ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ, ਪਿੰਡ ਭੂਰਾ ਕਰੀਮ ਪਿੰਡ ਹੈ। ਤਾਂ ਬਾਈ ਹੋਣਾ ਤੋਂ ਜਾਣਕਾਰੀ ਲਵਾਂਗੇ ਕਿਵੇਂ ਉਹ ਇਸ ਲਾਈਨ ਦੇ ਵਿੱਚ ਆਏ। ਸਭ ਤੋਂ ਪਹਿਲਾਂ ਸਾਡੇ ਨਾਲ ਹਰਪਾਲ ਵੀਰ ਜੀ ਹੋਣੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਪੂਰੀ ਟੀਮ ਦਾ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਤੁਹਾਡਾ ਵੀ ਸਵਾਗਤ ਆ।
ਤੇ ਗੱਲ ਸ਼ੁਰੂਆਤ ਹੀ ਕਰਾਂਗੇ, ਵੀਡੀਓ ਕਾਫੀ ਸੋਸ਼ਲ ਮੀਡੀਆ ਤੁਹਾਡੀਆਂ ਸਾਰੀਆਂ ਹੀ ਤਕਰੀਬਨ ਵਾਇਰਲ ਹੁੰਦੀਆਂ ਨੇ।
ਹਾਂਜੀ ਹਾਂਜੀ
ਇੱਕ ਵੀਡੀਓ ਜਿਹੜੀ ਸੀਗੀ ਉਹ ਰੈਸਲਿੰਗ ਵਾਲੀ ਬੜੀ ਵਾਇਰਲ ਹੋਈ, ਕਿਵੇਂ ਕਨਸੈਪਟ ਮਨ ਚ ਕਿਵੇਂ ਦਾ ਫਿਰ?
ਹਾਂਜੀ ਹਾਂਜੀ ਕੰਸੈਪਟ ਜੀ ਇਦਾਂ ਹੀ, ਪਹਿਲੇ ਦਿਨੋਂ ਹੀ ਥੋੜ੍ਹਾ ਜਿਹਾ ਮੇਰਾ ਧਿਆਨ ਸੀ ਵੀ ਇਹ ਵੀਡੀਓ ਬਣਾਉਣੀ ਹੈ। ਜਿਵੇਂ ਕਦੇ ਕਦਾਈ ਵੇਖ ਲੈਂਦੇ ਨਾ ਆਪਾਂ ਕੋਈ ਵੀਡੀਓ, ਇੱਕ ਥੋੜ੍ਹੇ ਦਿਨ ਆਪਾਂ ਵੇਖੀ ਸੀ ਜਿਹੜੀ ਬੜੀ ਚੱਲੀ ਸੀ ਵੀਡੀਓ, ਅਸੀਂ ਇਕੱਠੀ ਵੇਖੀ ਸੀ ਤੇ ਉਹ ਬਹੁਤ ਜ਼ਿਆਦਾ ਮਿਲੀਅਨ ਚ, ਮੇਰੇ ਹਿਸਾਬ ਦਸ ਮਿਲੀਅਨ ਵਿਊ ਸੀ ਉਹਨੂੰ।
ਜੀ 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 ਓਕੇ।
ਉਹਦੇ ਨਾਲ ਵੇਖ ਕੇ ਮੇਰਾ ਧਿਆਨ ਸੀ ਵੀ ਇਹ ਵੀਡੀਓ ਬਣਾਉਣੀ ਹੈ, ਇੱਕ ਵੇਖਣੀ ਬਣਾ ਕੇ ਵੀ ਸਾਡੀ ਵੀ ਚੱਲਦੀ ਆ।
ਅੱਛਾ
ਉਹ ਹੋਰ ਕਿਸੇ ਇਲਾਕੇ ਦੀ ਸੀ,
ਹਾਂ, ਉਹ ਨਾਲੇ ਹਿੰਦੀ ਜੀ ਵੀ ਹੈ
ਅੱਛਾ, ਹਿੰਦੀ ਜੀ
ਹਿੰਦੀ 'ਚ ਸੀ ਉਹ, ਮਤਲਬ ਹੋ ਸਕਦਾ ਹੋਰ ਕਿਸੇ ਸੂਬੇ ਦੀ ਹੋਵੇ ਜਾਂ
ਮਤਲਬ ਉਹ।
ਜੀ ਜੀ
ਸ਼ਾਇਦ ਬਿਹਾਰ ਬਹੂਰ ਵਾਲੀ ਸਾਈਡ ਦੀ ਸੀ।
ਅੱਛਾ ਜੀ।
ਤੇ ਫਿਰ ਅਸੀਂ ਵੀ ਉਹਦੇ ਵੱਲ ਵੇਖ ਕੇ ਬਣਾ ਦਿੱਤੀ, ਬਹੁਤ ਸੋਹਣਾ ਹੁੰਗਾਰਾ ਮਿਲਿਆ, ਇੰਨੀ ਚੱਲੀ ਆ ਵੀ ਮਤਲਬ ਪਹਿਲੇ ਸਭ ਤੋਂ ਫਸਟ ਨੰਬਰ ਤੇ ਇਹੋ ਸਾਡੀ ਵੀਡੀਓ ਆ ਗਈ ਹੁਣ।
ਤੇ ਸ਼ੁਰੂਆਤ ਦੀ ਗੱਲ ਕਰਾਂਗੇ, ਕਿਵੇਂ ਸ਼ੁਰੂਆਤ ਹੋਈ ਫਿਰ ਇਸ ਲਾਈਨ ਵੱਲ ਕਿਵੇਂ ਆਏ? ਨਾਲ ਦੀ ਨਾਲ ਤੁਸੀਂ ਕਹਿ ਕਿਹਾ ਜਾਂਦਾ ਕਿ ਨਾਲ ਪਸ਼ੂਆਂ ਦੇ ਵੀ ਨਾਲ ਜਿਹੜਾ ਵਾ ਡਾਕਟਰ ਹੋ, ਤੇ ਨਾਲ ਇਸ ਲਾਈਨ ਵੱਲ ਆਉਣ ਦਾ ਕਿਵੇਂ ਧਿਆਨ ਪਿਆ ਫਿਰ?
ਇਸ ਲਾਈਨ ਵੱਲ ਜਿਵੇਂ ਮੰਨ ਲਓ ਕਿਸੇ ਦੇ ਬੰਦੇ ਦੇ ਅੰਦਰ ਜੋ ਕੋਈ ਸ਼ੌਂਕ ਹੁੰਦਾ ਨਾ ਮਾੜਾ ਮੋਟਾ, ਫੇਰ ਹੀ ਉਹ ਕਿਸੇ ਲਾਈਨ ਵੱਲ ਜਾਂਦਾ।
ਜੀ ਜੀ
ਮਾੜਾ ਮੋਟਾ ਸ਼ੌਂਕ ਹੈਗਾ ਸੀ, ਜਿਵੇਂ ਪਿੰਡਾਂ ਦੇ ਵਿੱਚ ਇੱਕ ਦੋ ਵਾਰ ਡਰਾਮੇ ਹੋਏ ਆ ਤੇ ਉਹਨਾਂ ਦੇ ਵਿੱਚ ਵੀ ਮੈਂ ਹਿੱਸਾ ਲਿਆ ਸੀ।
ਜੀ ਓਕੇ।
ਤੇ ਬਾਅਦ ਵਿੱਚ ਮਾੜੀ ਮੋਟੀ ਫਿਰ ਤੁਹਾਨੂੰ ਪਤਾ ਪਲੇਟਫਾਰਮ ਕੋਈ ਤਿਆਰ ਹੋਵੇ ਤੇ ਫੇਰ ਹੀ ਗਾਂਹ ਵਧਿਆ ਜਾਂਦਾ।
ਹੂੰ
ਟਿਕਟੌਕ ਜਦੋਂ ਬੰਦ ਜਿਹੀ ਹੋਣ ਤੇ ਆਈ ਹੈ ਨਾ, ਦੋ ਚਾਰ ਮਹੀਨੇ ਰਹਿ ਗਏ ਸੀ, ਉਦੋਂ ਮੈਂ ਪਹਿਲੀ ਵਾਰ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਨਾਰਮਲ ਜੀ, ਤੇ ਉਹ 'ਤੇ ਨਾ ਮੈਨੂੰ ਪਹਿਲੇ ਵੀਡੀਓ 'ਤੇ ਹੀ ਬੜਾ ਵਧੀਆ ਰਿਸਪੌਂਸ ਮਿਲਿਆ ਤੇ ਫਿਰ ਮੇਰੇ ਸ਼ੌਂਕ ਜਿਹਾ ਜਾਗਦਾ ਜਾਗਦਾ ਜਾਗਦਾ।
ਹਾਂਜੀ। ਅੱਛਾ ਅੱਛਾ। ਕਿਉਂਕਿ ਅਸੀਂ ਅਕਸਰ ਜਦੋਂ ਜਾਈਦਾ ਕਿਤੇ ਇੰਟਰਵਿਊ ਕਰਦੇ ਹਾਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਜਾਂਦੇ ਹਾਂ, ਤਾਂ ਅਸੀਂ ਨਾਲ ਕਹੀਦਾ ਟਿਕਟੌਕ ਸਟਾਰ ਬੰਦੇ, ਮਤਲਬ ਕਿ ਪਹਿਲਾਂ ਸਾਨੂੰ ਨਹੀਂ ਪਤਾ ਇੰਸਟਾਗ੍ਰਾਮ ਤੇ ਸਟਾਰ ਬੰਦੇ ਕਹਿਣੇ, ਫਿਰ ਟਿਕਟੌਕ ਸਟਾਰ ਬੰਦੇ ਤਾਂ ਕਹਿ ਸਕਦੇ ਹਾਂ।
ਹਾਂਜੀ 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 ਦੋ ਚਾਰ ਮਹੀਨੇ ਹੀ ਬਸ ਚਲਾਈ ਟਿਕਟੋਕ, ਮੁੜ ਕੇ ਬੰਦ ਹੋ ਗਈ।
ਅੱਛਾ
ਉਹ 'ਤੇ ਸਾਨੂੰ ਵੀਡੀਓ ਚੱਲਣੀਆਂ ਸ਼ੁਰੂ ਹੋ ਗਈਆਂ ਸੀ, ਅਠਾਈ ਹਜ਼ਾਰ ਤੀਹ ਹਜ਼ਾਰ ਫੋਲੋਅਰ ਹੋ ਗਿਆ, ਪਰ ਦੋ ਤਿੰਨਾਂ ਮਹੀਨਿਆਂ 'ਚ ਹੀ ਹੋਇਆ ਸੀ।
ਜੀ ਓਕੇ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਫਿਰ ਇਸ ਲਾਈਨ ਵੱਲ ਫਿਰ ਕਿਵੇਂ ਹੌਲੀ ਹੌਲੀ ਫਿਰ ਕਿੰਨਾ ਮਨ ਕੀਤਾ?
ਫਿਰ ਇਹਨੂੰ ਮੈਂ ਜ਼ਬਰਦਸਤੀ ਇੱਧਰ ਲਾਇਆ।
ਅੱਛਾ
ਪਹਿਲਾਂ ਇਹਦਾ ਨਾਂ ਦਲਜੀਤ ਸਿੰਘ ਵੀਰ ਦਾ, ਤੇ ਮੁੜ ਕੇ ਠੇਲਾ ਤੇ ਚਲੋ ਬਾਅਦ 'ਚ ਰੱਖਿਆ, ਕੋਈ ਸਾਲ ਦੋ ਸਾਲ ਬਾਅਦ 'ਚ ਰੱਖਿਆ ਮੈਂ।
ਅੱਛਾ। ਤੁਸੀਂ ਮੈਨੂੰ ਕੀ ਆਪ ਰੱਖਿਆ ਸੀ ਨਾ?
ਹਾਂਜੀ ਇੱਦਾਂ
ਮੈਂ ਸਵਾਲ ਇਹ ਕਰਨਾ ਸੀਗਾ, ਪਹਿਲਾਂ ਤੁਸੀਂ ਦੱਸਤਾ ਕਿ ਠੇਲਾ ਨਾ ਕਿਉਂ ਪਿਆ?
ਇਹ ਨਾ ਮੈਂ ਤੁਹਾਨੂੰ ਦੱਸਦਾ, ਇਹ ਨਾ
ਠੇਲਾ।
ਵੀਡੀਓ ਨਾਲ ਲਾ ਦਿੰਦੇ ਆਪਾਂ, ਮਾਈਕ ਲਾ ਦਿਓ।
ਹਾਂਜੀ ਲਾ ਦਿਓ ਜੀ।
ਤੇ
ਹਾਂਜੀ।
ਸਾਨੂੰ ਨਾ ਵਾਹਵਾ ਦਿਨ ਹੋ ਗਏ ਅਸੀਂ ਵੀਡੀਓ ਨਹੀਂ ਬਣਾਈ ਕੋਈ, ਤੇ ਇਹ ਵੀਰ ਆਇਆ ਤੇ ਅਸੀਂ ਸਰੋਂ ਕੁੱਟਣ ਦੇ ਹਾਂ, ਤੇ ਇਹਨੂੰ ਮੈਂ ਕਿਹਾ ਚੱਲ ਇਸ ਤਰ੍ਹਾਂ ਹੀ ਵੀਡੀਓ ਬਣਾ ਲੈਂਦੇ ਹਾਂ।
ਅੱਛਾ ਜੀ। ਅੱਛਾ। ਅੱਛਾ।
ਅਸੀਂ ਸਾਡੇ ਸਾਡੇ ਫਿਰ ਉਹ ਠੇਲੇ ਦੇ ਨਾਂ ਤੇ ਵੀਡੀਓ ਬਣਾਈ ਤੇ ਉਹ ਫਿਰ ਬੜੀ ਚੱਲੀ।
ਅੱਛਾ।
ਵੀਡੀਓ ਇਸ ਤਰ੍ਹਾਂ ਵੀ ਠੇਲੇ ਦੇ ਨਾਂ ਤੇ ਪਹਿਲਾਂ ਨਹੀਂ ਬਣਾਈ।
ਅੱਛਾ।
ਹਾਂ
ਇਹ ਮੈਨੂੰ ਇਹ ਨਾ ਜਾਨ ਜੀ ਛਡਾਉਂਦਾ ਸੀ ਮੇਰੇ ਤੋਂ ਵੀ ਇਹਦੇ ਕੋਲ ਟਾਈਮ ਨਹੀਂ ਹੈਗਾ, ਇਹਨੇ ਸਰੋਂ ਕੁੱਟਣੀ ਸੀ ਤੇ ਮੈਨੂੰ ਆਂਹਦਾ ਵੀ ਤੂੰ ਆਹ ਵੀਡੀਓ ਮੈਂ ਬਣਾ ਲਾ, ਬੁੜਕ ਬੁੜਕ ਵੱਜਦਾ ਤੇ ਤੂੰ ਬਣਾ ਲਾ।
ਅੱਛਾ।
ਤੇ ਮੈਂ ਕਿਹਾ ਚੱਲ ਬਣਾ ਲੈਂਦਾ।
ਹਾਂ
ਤੇ ਮੈਂ ਘਰੇ ਜਾ ਕੇ ਉਹ ਸਾਰਾ ਕੁਛ ਕੀਤਾ ਆਵਾਜ਼, ਤੇ ਮੇਰੇ ਦਿਮਾਗ 'ਚ ਵੈਸੇ ਹੀ ਨਾਂ ਠੇਲਾ ਆ ਗਿਆ ਜਦੋਂ ਬੁੜਕਦਾ ਹੈ ਨਾ, ਤੇ ਮੈਂ ਕਿਹਾ ਠੇਲੇ ਵਰਗਾ ਲੱਗਦਾ।
ਅੱਛਾ। ਹਾਂ।
ਮੈਂ ਇਹਨੂੰ ਦੱਸਿਆ ਨਹੀਂ ਵੀ ਇਹਦੇ ਨਾਂ ਤੇਰਾ ਠੇਲਾ ਰੱਖਦਾ।
ਅੱਛਾ।
ਜਦੋਂ ਅਗਲੇ ਦਿਨ ਇਹਨੇ ਵੇਖੀ ਨਾ ਪਈ ਵੀਡੀਓ ਤੇ ਉਹ ਬੜੀ ਵਧੀਆ ਚੱਲੀ।
ਅੱਛਾ। ਅੱਛਾ।
ਇਹਨੇ ਮੈਨੂੰ ਆਖਿਆ, ਉਹ ਆਂਹਦਾ ਇਹ ਕੀ ਕਰਦਾ। ਬਾਅਦ 'ਚ ਇਹਨੂੰ ਫਿਰ ਵਧੀਆ ਲੱਗਾ, ਇਹਨੂੰ ਵੀ ਆਪ ਨੂੰ ਵਧੀਆ ਲੱਗਾ।
ਵਧੀਆ ਲੱਗਾ। ਹਾਂ।
ਫਿਰ ਆਂਹਦਾ ਚੱਲ ਕੋਈ ਨਹੀਂ, ਵਧੀਆ ਜਦੋਂ ਨਾਂ ਪੈ ਗਿਆ।
ਹਾਂ, ਪਰ ਜਿਸ ਤਰ੍ਹਾਂ ਵੀਰ ਜੀ ਗੱਲ ਕਰਾਂਗੇ, ਪਿੰਡ 'ਚ ਜਦੋਂ ਕਈ ਵਾਰ ਹੁੰਦਾ ਕਿ ਠੇਲਾ ਜਦੋਂ ਵੀਡੀਓ ਵੇਖ ਕੇ ਜਾਂਦਾ, ਕੋਈ ਤੁਹਾਨੂੰ ਵੱਖਰਾ ਨਹੀਂ ਫੀਲ ਹੁੰਦਾ ਕੋਈ ਨਾਂ ਜਿੱਦਾਂ ਮੈਂ ਠੇਲਾ ਕਿਉਂ ਕਹਿੰਦੇ ਆ, ਕੀ ਹੁੰਦਾ?
ਨਹੀਂ ਨਹੀਂ, ਏਦਾਂ ਆਪਾਂ ਨਹੀਂ ਹੁੰਦਾ ਜੀ, ਪਹਿਲਾਂ ਪਹਿਲਾਂ ਨਹੀਂ ਹੁੰਦਾ।
ਪਹਿਲਾਂ ਪਹਿਲਾਂ ਆਇਆ ਮਾੜਾ ਮੋਟਾ ਕੋਈ ਦੋ ਚਾਰ ਦਿਨ।
ਪਹਿਲਾਂ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਪਿੰਡ 'ਚੋਂ ਅਸੀਂ ਡਰਦੇ ਤੇ ਪੁੱਛਿਆ ਕਿ ਅਗਰ ਬੰਦਾ ਕੋਈ ਰਿਸ਼ਤੇਦਾਰ ਨਾ ਹੋਵੇ, ਕੋਈ ਭੈਣ ਭਰਾ ਲਾਗੇ ਹੁੰਦਾ,
ਹਾਂਜੀ।
ਹਾਂਜੀ,
ਅਸੀਂ ਕਿ ਠੇਲੇ ਦੇ ਘਰੇ ਜਾਣਾ।
ਨਹੀਂ ਵੀਰ ਜੀ, ਇਹ ਨਾਲ ਇਹਦਾ ਆਪਣੀ ਜਾਣ ਪਛਾਣ ਬੜੀ ਬਣਾਤੀ। ਹੁਣ ਜਦ ਜਾਈਦਾ ਨਾ ਬਾਹਰ ਅੰਦਰ
ਅੱਛਾ।
ਪਛਾਣ ਹੀ ਇਸੇ ਨਾਲ।
ਜਾਈਦਾ, ਸਭ ਵੀਰ ਭੱਜ ਭੱਜ ਮਿਲਦੇ ਆ, ਉਦਾਂ ਕਿਹੜਾ ਆਪਾਂ ਨੂੰ ਪਹਿਲਾਂ ਦਿੰਦਾ।
ਜਦੋਂ ਫਿਰਨੀ ਤੇ ਆਏ ਨਾ, ਇੱਕੋ ਬੰਦੇ ਨੇ ਕਿਹਾ, ਆਂਦਾ ਵੀਰ ਤੁਸੀਂ ਠੇਲਾ ਹੀ ਕਹਿ ਦਿਓ ਭਾਵੇਂ, ਉਹ ਗੁੱਸਾ ਨਹੀਂ ਕਰਦਾ।
ਹਾਂ
ਹਾਂਜੀ ਹਾਂ,
ਨਹੀਂ ਨਹੀਂ, ਗੁੱਸਾ ਨਹੀਂ ਕਰਦੇ।
ਹਾਂਜੀ ਹਾਂਜੀ
ਅੱਛਾ।
ਕਈ ਝੱਕਦੇ ਜਦੋਂ ਆਉਂਦੇ ਨਾ ਕਈ ਮਿਲਣ ਵੀ, ਉਹ ਵੀ ਝੱਕਦੇ ਆ ਤੇ ਨਹੀਂ ਠੇਲਾ ਆਖਦੀ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਕਹਿ ਦੋ ਉਹਨਾਂ ਜਦੋਂ ਪਛਾਣ ਇਸੇ ਨਾਂ ਨਾਲ ਹੁਣ ਤੇ ਫਿਰ ਪਾਸੇ ਵੀ ਲੋਕ ਕਹਿੰਦੇ ਹੀ ਆ।
ਅੱਛਾ। ਹਾਂ, ਤੇ ਬਾਕੀ ਜੀ ਤੁਸੀਂ ਗੱਲ ਜਿਸ ਤਰ੍ਹਾਂ ਮੰਨ ਲਓ ਪਰਿਵਾਰ ਦੀ ਗੱਲ ਕਰਾਂਗੇ, ਅੱਜ ਤੁਸੀਂ ਜਿਹੜੇ ਕੱਪੜੇ ਤੁਹਾਨੂੰ ਦੇਖ ਰਹੇ ਆ ਕਿ ਵਾਕਿਆ ਤੁਸੀਂ ਜਿਸ ਤਰ੍ਹਾਂ ਕਿਸਾਨੀ ਵੀਡੀਓ ਬਣਾਉਂਦੇ ਹੋ ਜਾਂ ਰੈਸਲਿੰਗ ਵਰਗੀਆਂ ਲਾ ਲਈਏ, ਸੇਮ ਉਹਨਾਂ ਕੱਪੜਿਆਂ ਤੇ ਸਾਨੂੰ ਮਿਲੇ ਹੋ, ਤੇ ਕੰਮ ਕਾਰ ਕਿਵੇਂ ਫਿਰ ਸਾਰਾ ਦਿਨ ਵੀ ਚੱਲਦਾ ਰਹਿੰਦਾ?
ਹਾਂਜੀ,
ਹਾਂਜੀ, ਇਸ ਤਰ੍ਹਾਂ ਹੀ ਜੀ ਆਪਣੀ ਪਹਿਲਾਂ ਡੇਅਰੀ ਆ, ਡੇਅਰੀ ਫਾਰਮ ਦਾ, ਡੇਅਰੀ ਦਾ ਕੰਮ ਕਰੀਦਾ ਤੇ ਮੁੜ ਕੇ ਆਣ ਕੇ ਖੇਤੀਬਾੜੀ ਦਾ ਕਰੀਦਾ ਨਾਲ।
ਅੱਛਾ।
ਤੇ ਅੱਜ ਚਾਰ ਪਾਉਂਦੇ ਹਾਂ, ਮੀਂਹ ਪੈ ਗਿਆ ਤੇ ਤਾਂ ਲਿਬੜੇ ਪਏ ਚਾਰ।
ਅੱਛਾ, ਮੈਂ ਕੰਮ ਕਰਦਾ ਨੂੰ ਹਟਾਇਆ ਤੁਹਾਨੂੰ ਅੱਜ।
ਅੱਜ ਨਹੀਂ ਕੋਈ ਨਹੀਂ ਲਿਆ,
ਤੇ ਨਾਲ ਫਿਰ ਬਾਕੀ ਵੀਡੀਓ ਦੇ ਨਾਲ ਤੁਹਾਡੇ ਵੱਲ ਦੇਖ ਕੇ ਜਾਂ ਪਿੰਡ ਚੋਂ ਜਾਂ ਪਰਿਵਾਰ ਚੋਂ ਕਿਸੇ ਹੋਰ ਦਾ ਮਨ ਕਰਦਾ ਵੀਡੀਓ ਬਣਾਈਏ ਅਸੀਂ ਫਿਰ?
ਪਿੰਡ ਚੋਂ ਵੀਰ ਬਣਾਉਂਦੇ ਆ ਦੋ
ਪਿੰਡ 'ਚ ਹੈਗਾ।
ਅੱਛਾ।
ਦੋ ਤਿੰਨ ਹਨਾ ਲੱਗੇ ਆ ਵੀਰ ਬਣਾਉਣ, ਨਵੇਂ ਨਵੇਂ ਸ਼ੁਰੂ ਹੋਏ ਆ।
ਹਾਂਜੀ, ਸਾਡਾ ਵੀਰ ਆ ਵੱਡਾ ਜੈਮਲ ਸਿੰਘ, ਉਹ ਬਣਾਉਂਦਾ।
ਅੱਛਾ।
ਜੈਮਲ ਸਿੰਘ ਇੱਥੇ ਵੀਰ, ਤੇ ਉਹ ਉਹਨਾਂ ਸ਼ੁਰੂ ਕੀਤੀ ਆ, ਤੇ ਹੋਰ ਵੀ ਇੱਕ ਦੋ ਹੈਗੇ ਆ ਵੀਰ ਬਣਾਉਂਦੇ ਆ, ਤੇ ਪਰ ਅਜੇ ਨਵੇਂ ਆ ਉਹਨਾਂ।
ਕਈ ਵਾਰ ਜਦੋਂ ਕਿਸੇ ਦਾ ਕੰਮ ਚੱਲ ਹਾਂ ਜਦੋਂ ਕਿਸੇ ਦਾ ਕੰਮ ਚੱਲਦਾ ਹੋਵੇ ਜਾਂ ਡੇਅਰੀ ਫਾਰਮਿੰਗ ਦਾ ਹੋਵੇ, ਆਪਾਂ ਕਹਿੰਦੇ ਕਿ ਟ੍ਰੇਨਿੰਗ ਲੈ ਲਈਏ।
ਹਾਂਜੀ,
ਕਈ ਵਾਰ ਤੁਸੀਂ ਜਦੋਂ ਮੰਨ ਲਓ ਪਿੰਡਾਂ 'ਚ ਜਾਂਦੇ ਵਿਚਰਦੇ ਹੋ, ਤੁਹਾਨੂੰ ਕੋਈ ਲੋਕੀ ਕਹਿੰਦੇ ਕਿ ਸਾਨੂੰ ਵੀ ਸਿਖਾ ਦਿਓ ਜਾਂ ਸਾਡੇ ਮੁੰਡੇ ਨੂੰ ਸਿਖਾ ਦਿਓ ਕਿ ਤੁਹਾਡੇ ਵਾਂਗੂ ਵੀਡੀਓ ਬਣਾਉਣ ਡਿਆ ਪਏ?
ਸ਼ੌਂਕ ਤੇ ਬੜਾ ਇੱਥੇ ਭਰਾਵਾਂ ਨੂੰ, ਪਰ ਜਿਵੇਂ ਸ਼ੌਂਕ ਆ ਤੇ ਜਦੋਂ ਬਣਾਉਂਦੇ ਆ ਨਾ ਫਿਰ ਔਖਾ ਉਹਨਾਂ ਨੂੰ ਸਮਝਾਉਣਾ ਨਵੇਂ ਸਿਰੇ ਔਖਾ, ਸਾਨੂੰ ਵੀ ਔਖਾ ਲੱਗਦਾ।
ਅੱਛਾ। ਅੱਛਾ।
ਬਹੁਤ ਜ਼ਿਆਦਾ ਭਰਾ ਆਂਦੇ ਆ ਵੀ ਅਸੀਂ ਬਣਾਉਣੀ ਤੁਹਾਡੇ ਨਾਲ, ਪਿੰਡੋਂ ਵੀ ਆਉਂਦੇ ਆ, ਲਾਗੇ ਪਿੰਡਾਂ ਤੋਂ ਵੀ ਆਉਂਦੇ ਆ, ਯਾਰ ਇੱਕ ਤੇ ਬਣਾਈਏ, ਇੱਕ ਤੇ ਬਣਾਈਏ, ਆਖਦੇ ਤਾਂ ਬਣਾ ਲਾਂਗੇ।
ਅੱਛਾ। ਹੂੰ। ਅੱਛਾ।
ਪਰ ਤੁਹਾਨੂੰ ਵੀ ਪਤਾ ਤੁਸੀਂ ਇਸ ਫੀਲਡ ਦੇ ਵਿੱਚ ਜੋ ਬੜਾ ਜ਼ਿਆਦਾ ਔਖਾ, ਕਹਿਣ ਤੇ ਕਰਨ 'ਚ ਬੜਾ ਔਖਾ।
ਹੂੰ। ਕਿਉਂਕਿ ਬੰਦਾ ਇੱਕ ਟ੍ਰੇਨ ਕੀਤਾ ਜਾਂਦਾ ਪਰ ਬਾਰ ਬਾਰ ਨਾਲ।
ਹਾਂਜੀ ਹਾਂਜੀ ਹਾਂਜੀ।
ਹਾਂ, ਬਾਅਦ ਚ ਔਖਾ ਹੋ ਜਾਂਦਾ ਜਦੋਂ ਨਵੇਂ ਬੰਦੇ ਨਾਲ।
ਹੁਣ ਇਹਦੇ ਨਾਲ ਤੇ ਮੇਰਾ ਇਹਨਾਂ ਉਹ ਵੀ ਵੀਰ ਨਾਲ ਹੀ ਹੁੰਦਾ, ਤੇ ਇਹਨਾਂ ਨਾਲ ਤੇ ਮੇਰਾ ਇੱਕੋ ਜਿਹੇ ਅਸੀਂ ਦੋਵੇਂ, ਜਿਵੇਂ ਇੱਕ ਵਾਰ ਸਮਝਾਤਾ ਦੂਜੀ ਵਾਰ ਸਮਝਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ। ਅੱਛਾ।
ਤੇ ਜਿਹੜੇ ਨਵੇਂ ਬੰਦੇ ਨੂੰ ਤੇ ਫਿਰ ਆਪਾਂ ਬਹੁਤ ਜ਼ਿਆਦਾ ਉਹ ਵਾ ਕਰਾਂਗੇ।
ਹਾਂ, ਤੁਹਾਡਾ ਵੀ ਜੀ ਨੇ ਕਹਾ ਕਿ ਕੁਲਦੀਪ ਜੀ, ਗੱਲ ਜਿਸ ਤਰ੍ਹਾਂ ਵੀਰ ਜੀ ਹੁਣੀ ਦੱਸ ਰਹੇ ਕਿ ਅਕਸਰ ਇਹਨਾਂ ਦੇ ਵੀਡੀਓ ਦੇਖਦੇ ਨੇ, ਤੁਹਾਡੀ ਹੁਣ ਸਟਾਰਟਿੰਗ ਹੋਈ ਆ, ਤਾਂ ਸ਼ੁਰੂਆਤ ਤੁਹਾਨੂੰ ਮਨ ਤੁਹਾਡਾ ਕਿਵੇਂ ਕੀਤਾ ਇਸ ਲਾਈਨ ਚੋਂ?
ਕੁਲਦੀਪ। ਇਹ ਨਾ ਆਪਾਂ ਵੀਡੀਓ ਬਣਾਉਂਦਿਆਂ ਨੂੰ ਕਾਫੀ ਟਾਈਮ ਹੋ ਗਿਆ ਵਾ। ਮੰਨ ਲਓ ਵੀ ਪਹਿਲਾਂ ਵੀਡੀਓ ਅਸੀਂ ਅਪਲੋਡ ਕਰਦੇ ਰਹੇ ਹਾਂ ਤੇ ਚਲੋ ਹੁਣ ਕੁਛ ਕੁ ਟਾਈਮ ਹੋ ਗਿਆ, ਮਤਲਬ ਸਾਡੀਆਂ ਵੀਡੀਓ ਵੀ ਬਹੁਤ ਵਾਇਰਲ ਹੋ ਗਈਆਂ।
ਹਾਂਜੀ। ਹਾਂਜੀ।
ਇਹਨਾਂ ਦੇ ਵਿੱਚੋਂ ਮੈਂ ਥੋੜਾ ਜਿਹਾ ਹਟ ਗਿਆ ਹਾਂ, ਜਿਵੇਂ ਵੀ ਇੱਦਾਂ ਕੰਮਕਾਰ ਦੇ ਵਿੱਚ ਕਰਕੇ।
ਅੱਛਾ ਅੱਛਾ
ਤੇ ਬਾਅਦ ਦੇ ਵਿੱਚ ਜਦੋਂ ਫਿਰ ਵੀਡੀਓ ਸਾਡੀਆਂ ਵਾਇਰਲ ਹੋਈਆਂ ਬਾਅਦ ਦੇ ਵਿੱਚ, ਤੇ ਫਿਰ ਇਹਨੇ ਮੈਨੂੰ ਡਾਕਟਰ ਨੇ ਕਿਹਾ ਵੀ ਨਹੀਂ, ਤੂੰ ਵੀ ਨਾਲ ਆਇਆ ਕਰ।
ਅੱਛਾ।
ਤੇ ਇਦਾਂ ਹੀ ਫਿਰ ਚਲੋ ਜਿੱਦਾਂ ਵੀ ਟਾਈਮ ਕੱਢ ਗਿਆ ਵਿੱਚੋਂ ਕੰਮਕਾਰ ਦੇ ਵਿੱਚੋਂ ਤੇ ਵੀਡੀਓ ਬਣਾ ਲਈ।
ਤੇ ਜਿਹੜਾ ਕਨਸੈਪਟ ਹੁੰਦਾ ਵੀਡੀਓ ਬਣਾਉਣ ਦਾ, ਮਤਲਬ ਕਿ ਮੇਨ ਆਪਾਂ ਸੋਚਦੇ ਹਾਂ ਪਹਿਲਾਂ ਕਿ ਆਪਾਂ ਕਿਸ ਮੁੱਦੇ ਦੇ ਉੱਪਰ ਚੀਜ਼ ਬਣਾਉਣੀ ਹੈ। ਤੁਹਾਨੂੰ ਮੁੱਦਾ ਕੌਣ ਦੱਸਦਾ ਫਿਰ ਕਿ ਐਸੇ ਮੁੱਦੇ ਤੇ ਬਣਾਉਣੀ ਹੈ?
ਇਹ ਸਾਡੇ ਡਾਕਟਰ ਸਾਹਿਬ ਹੀ ਆ।
ਮੇਨ ਤੁਹਾਡੇ ਗਾਈਡ ਕਰਨ ਵਾਲੇ ਇਹੀ ਹੈਗੇ ਨੇ।
ਹਾਂ, ਮੇਨ ਸਾਡੇ ਡਾਕਟਰ ਸਾਹਿਬ ਹੀ, ਹਾਂਜੀ ਆ।
ਮੇਨ ਇਹੀ ਦੱਸਦਾ ਸਾਰਾ ਕੁਛ, ਇਹਦਾ ਹੀ ਦਿਮਾਗ ਸਾਰਾ ਇਹਨੇ ਵਰਤਣਾ ਵੀ ਕਰਨਾ।
ਹਾਂ
ਉਹ ਠੇਲੇ ਵਿੱਚ ਗੱਲ ਰੈਸਲਿੰਗ ਦੀ ਆਉਂਦੀ ਆ ਕਿ ਰੈਸਲਿੰਗ ਜਦੋਂ ਹੁਣ ਫਿਰ ਕੁਸ਼ਤੀ ਹੋਈ, ਫਿਰ ਜਿੱਤਿਆ ਕੌਣ ਸੀ ਉਦੋਂ?
ਜਿੱਤਿਆ ਤੇ
ਵਾਰੀ ਵਾਰੀ। ਅੱਛਾ, ਇਹ ਜਿੱਤ ਗਏ ਸੀਗੇ ਰੈਸਲਿੰਗ ਤੋਂ।
ਆ ਜੇ ਤੇ ਮੈਂ
ਹਾਂਜੀ।
ਤੇ ਇਹ ਕੀ ਸਿਸਟਮ ਸਰੀਰ ਪਤਾ ਲੱਗਣ ਡਿਆ, ਤੁਸੀਂ ਜੇ ਉੱਤੇ ਬਹਿ ਜਾਂਦੇ ਨੱਪੇ ਜਾਣਾ ਥੱਲੇ ਨੂੰ।
ਜੇ ਕੋਈ ਆਖ ਦੇਣਾ ਵੀ ਮੈਂ ਜਿੱਤਣਾ ਸੀ, ਉਹਨੂੰ ਜਿਤਾ ਦਿੰਦੇ, ਸਾਡੀ
ਨਹੀਂ
ਅੱਛਾ, ਇਹ ਮਤਲਬ ਕਿ ਤੁਸੀਂ ਫਿਰ ਗੇਮ 'ਚ ਥੋੜੀ
ਆਡਾ ਨਾਲੇ ਜੇ ਮੈਂ ਨਾ ਜਿੱਤਣਾ ਫਿਰ ਘੱਟ ਵੇਖਣਾ ਲੋਕਾਂ ਨੇ, ਇਹ ਮੇਰੇ ਤੋਂ ਜਿੱਤਣਾ ਤਾਂ ਕਰਕੇ ਉਹਨਾਂ ਵੇਖਿਆ ਭਾਰਾ ਬੰਦਾ ਹਾਰ ਗਿਆ ਹੈ।
ਸਹਿਮਤੀ ਨਾਲ ਜਿਤਾਦਾ ਯਾਰ ਉਹਨੂੰ।
ਇਹ ਸੈਮ ਦੀ ਵਿੱਚ ਦੱਸਦਾ।
ਹਾਂ
ਹਾਂ, ਉਹ ਤਰ੍ਹਾਂ ਦਾ ਮਾੜਾ ਹੱਥ ਉਹ।
ਅੱਛਾ
ਅਸੀਂ ਬਣਾਉਣ ਦਾ ਪਹਿਲਾਂ ਤੇ ਡਾਕਟਰ ਇੱਕ ਵੀਡੀਓ ਅਸੀਂ ਬਣਾ ਲਈ ਸੀ, ਇਹਨਾਂ ਨੂੰ ਮੈਂ ਕਿਹਾ ਵੀ ਇੱਕ ਵੀਡੀਓ ਆਪਾਂ ਹੋਰ ਬਣਾਈਏ, ਤੇ ਇਹ ਡਾਕਟਰ ਨੂੰ ਹੁੱਸ ਗਿਆ ਜਾਂਦਾ ਵੀ ਨਹੀਂ ਮੇਰੀ ਕੋਈ ਵਾਹ ਨਹੀਂ
ਅੱਛਾ ਅੱਛਾ
ਮੈਂ ਥੱਕ ਗਿਆ।
ਗੀ ਤੇ ਹੁਣ ਨਹੀਂ ਬਣਨੀ। ਤੇ ਮੈਂ ਫਿਰ ਇਹਨੂੰ ਕਿਹਾ, ਇਹਨੂੰ ਦਲਜੀਤ ਨੂੰ ਕਿਹਾ, ਮੈਂ ਕਿਹਾ ਵੀ ਆਪਾਂ
ਅੱਛਾ
ਇਹਨੇ ਰੈਸਟ ਲੈ ਲਈ ਵਿੱਚੋਂ।
ਬਣਾਈਏ, ਤੇ ਅਸੀਂ ਫਿਰ ਦੋਵਾਂ ਨੇ ਉਹ ਜਿਹੜੀ ਬਣਾਈ ਤੇ ਕਾਫੀ ਇੱਕ ਅਸੀਂ ਤਿੰਨਾਂ ਨੇ ਜਿਹੜੀ ਬਣਾਈ ਆ, ਮਤਲਬ ਇੰਸਟਾ ਤੇ ਕਾਫੀ ਫੇਮਸ ਹੋਈ ਆ,
ਅੱਛਾ, ਰੈਸਟ ਲਈ। ਅੱਛਾ
ਆ ਇੰਸਟਾ ਤੇ ਉਹਨੂੰ ਅੱਠ ਮਿਲੀਅਨ ਹੋ, ਅੱਜ ਨੌ ਮਿਲੀਅਨ ਹੋ ਗਏ ਆ।
ਫੇਸਬੁੱਕ ਤੇ ਬੜੀ ਫੇਮਸ ਹੋਈ ਆ ਜੀ।
ਅੱਛਾ
ਤੇ ਜਿਹੜੀ ਵੀਰ ਨੇ ਇਹਨਾਂ ਦੋਵਾਂ ਨੇ ਬਣਾਈ ਆ, ਉਹ ਵੀ ਉਹ ਕਿੰਨੇ ਆਏ ਫੇਸਬੁੱਕ ਤੇ?
ਅੱਛਾ
ਉਹਨੂੰ ਦੋ ਪੁਆਇੰਟ ਚਾਰ ਹੋ ਗਿਆ।
ਦੋ ਪੁਆਇੰਟ ਫੇਸਬੁੱਕ ਤੇ ਹੋਏ ਆ।
ਅੱਛਾ। ਕੀ ਕਾਫੀ
ਹਾਂ ਹਾਂ, ਮਤਲਬ ਪੇਜਾਂ ਨੇ ਬਹੁਤ ਚੁੱਕੀ ਆ ਵੀਡੀਓ।
ਉਦਾਂ ਬੜੇ ਪੇਜਾਂ ਨੇ ਚੁੱਕੀ ਆ, ਬੜੇ ਬੜੀ ਐਂਡ ਹੋ ਗਿਆ ਪੇਜ, ਮਤਲਬ ਪੈਣ ਵਾਲਾ ਨਾ।
ਕਈ ਵਾਰ ਸਟ੍ਰਾਈਕਾਂ ਭੇਜੀ ਜਾਂਦੀਆਂ ਪੇਜ ਨੂੰ, ਤੁਸੀਂ ਭੇਜ ਦਿੰਦੇ ਕਿਸੇ ਨੂੰ?
ਨਹੀਂ ਹੈ, ਅਜੇ ਤੱਕ ਨਹੀਂ ਭੇਜੀ
ਅਸੀਂ ਨਹੀਂ ਭੇਜਦੇ।
ਨਹੀਂ,
ਮੈਂ ਕਿਹਾ ਤੁਸੀਂ ਹਲੇ ਕਿਸੇ ਨੂੰ ਭੇਜਦੇ।
ਨਾ,
ਨਹੀਂ, ਅਸੀਂ ਇੱਕ ਵੀਰ ਨੂੰ ਕਿਹਾ ਸੀ, ਉਹ ਪਾਉਂਦਾ ਵੀਡੀਓ ਸਾਡੀਆਂ ਹੀ ਪਾਉਂਦਾ,
ਅੱਛਾ
ਸਾਡੇ ਨਹੀਂ ਪਾਉਂਦਾ ਉਹ।
ਅੱਛਾ
ਤੇ ਉਹਨੇ ਵੀਰ ਨੇ ਹੁਣ ਆਦੀ ਉੱਤੇ ਅਕਾਊਂਟ ਦਾ ਨਾਂ ਚੇਂਜ ਕਰਕੇ ਫੋਟੋ ਹੋਰ ਲਾਤੀ, ਵੀਡੀਓ ਫੇਰ ਪਾਉਂਦਾ,
ਅੱਛਾ, ਫੇਰ ਪਾਉਂਦਾ ਵਾ।
ਬੱਚਿਆਂ ਅਸੀਂ ਅਜੇ ਪਾ ਕੇ ਹਟਦੇ ਆ ਤੇ ਉਹ ਪਾ ਦਿੰਦਾ ਨਾਲ।
ਫੇਰ ਪਾਉਂਦਾ, ਪੱਕੀਆਂ ਪਾਉਂਦਾ, ਉਹ ਪਾਉਂਦਾ।
ਮਿਹਨਤ ਤੁਸੀਂ ਕਰਨ ਡਿਆ ਜੇ, ਫਲ ਕੋਈ ਹੋਰ ਖਾਣ ਡਿਆ।
ਹਾਂ ਹਾਂ,
ਹਾਂਜੀ, ਤੇ ਅਸੀਂ ਵੈਸੇ ਨਹੀਂ ਕਹਿੰਦੇ, ਅਸੀਂ ਨੇ ਚਲੋ ਕੋਈ ਪਾਉਂਦਾ ਪਾਈ ਜਾਵੇ।
ਹਾਂ, ਮੱਝ ਵਾਲੇ ਅਕਸਰ ਪਹਿਲਾਂ ਕਹਿ ਸਕਦੇ, ਮੱਝ ਵਾਲੇ ਦਲੇਰ ਹੁੰਦੇ ਆ।
ਹਾਂਜੀ ਹਾਂਜੀ।
ਉਹ ਅੱਛਾ, ਨਾਲ ਹੀ ਪਾਉਂਦਾ
ਨਾਲ ਹੀ ਪਾ ਦਿੰਦਾ ਸਾਡੇ, ਅੱਧੇ ਘੰਟੇ ਬਾਅਦ ਪਾ ਦਿੰਦਾ।
ਹਾਂ ਹੂੰ
ਅੱਧੇ ਘੰਟੇ ਬਾਅਦ ਹੀ।
ਹੂੰ।
ਤੇ ਸਟ੍ਰਾਈਕ ਨਹੀਂ ਸੋਚਿਆ ਕਿ ਸਟ੍ਰਾਈਕ ਮਾਰਨੀ?
ਸਟ੍ਰਾਈਕ ਅਸੀਂ ਕਦੇ ਸੋਚਿਆ ਨਹੀਂ, ਮਾੜਾ ਮੋਟਾ ਸਾਨੂੰ ਇੱਕ ਇਸ ਗੱਲ ਬਾਰੇ ਜਾਣਕਾਰੀ ਵੀ ਘੱਟ ਹੈ ਮੈਂ ਤੁਹਾਨੂੰ
ਹਾਂ
ਅੱਛਾ,
ਤੇ, ਪਰ ਫਿਰ ਵੀ ਜੇ ਲੱਭਣ ਲੱਗੀਏ ਤੇ ਕੋਈ ਨਾ ਕੋਈ ਲੱਭ ਜਾਂਦਾ ਹੱਲ, ਪਰ ਅਜੇ ਧਿਆਨ ਨਹੀਂ ਦਿੱਤਾ ਕਦੀ।
ਹਾਂ ਸਹੀ ਗੱਲ।
ਅਸੀਂ ਆਨੇ ਸਾਡੀ ਚੱਲਦੀਆਂ, ਉਹਨੂੰ ਵੀ ਚਲਾਈ ਜਾਂਦਾ, ਚੱਲ ਕੋਈ ਨਹੀਂ
ਓਕੇ,
ਹਾਂਜੀ,
ਕਰਕੇ।
ਲਈ ਜਾਂਦੋ।
ਹਾਂਜੀ
ਤੇ ਬਾਕੀ ਪਰਿਵਾਰ ਚ ਕੌਣ ਕੌਣ ਕਰਦਾ ਰਹਿੰਦਾ?
ਹਾਂਜੀ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਦੋ ਬ੍ਰਦਰ ਆ ਅਸੀਂ, ਇੱਕ ਸਿਸਟਰ ਆ ਤੇ ਬੱਚੇ ਆ ਮੇਰੇ ਤੇ ਫੈਮਿਲੀ ਬਾਕੀ ਮੰਮੀ ਡੈਡੀ।
ਅੱਛਾ ਜੀ, ਅੱਛਾ ਜੀ, ਓਕੇ।
ਹਾਂਜੀ।
ਤੁਹਾਡੇ ਠੇਲੇ ਭਾਜੀ?
ਅਸੀਂ ਦੋਵੇਂ ਭਰਾ ਆਂ ਤੇ ਮੰਮੀ ਡੈਡੀ ਦੇ ਬੱਚੇ ਆ ਜਵਾਕ
ਅੱਛਾ ਜੀ, ਅੱਛਾ ਜੀ,
ਜੁਆਇੰਟ ਫੈਮਿਲੀ ਆ।
ਆ ਸਾਰੇ।
ਓਕੇ। ਤੇ ਇਕੱਲੇ ਤੁਸੀਂ ਤਿੰਨੇ ਬਣਾਉਂਦੇ ਜਾਂ ਪਰਿਵਾਰ ਦਾ ਸਾਡੀ ਨਾਲ ਵੀਡੀਓ ਬਣਾਓ, ਕੋਈ ਹੁੰਦਾ ਕਦੇ ਦਾ?
ਨਹੀਂ ਨਹੀਂ, ਅਸੀਂ ਤਾਂ ਨਹੀਂ, ਜਾ ਕੇ ਮੇਰਾ ਬੱਚਾ ਬਣਾਉਂਦਾ ਨਾਲ, ਉਹ ਬਣਾਈ ਉਹਨੇ ਇੱਕ ਦੋ ਬਣਾਈਆਂ,
ਤਿੰਨੇ। ਅੱਛਾ
ਆੜੇ ਹੁਣ ਗਦਰ 'ਚ ਵੀ ਇਹਦਾ ਜਿਹੜਾ ਇੱਕ ਰੈਸਲਿੰਗ ਦੇ ਵਿੱਚ ਕਮੈਂਟ ਆਉਂਦੇ ਸੀ ਵੀ ਬੱਚਾ ਵੱਡਾ ਲੈ ਲਿਆ ਤੁਸੀਂ, ਉਹ ਮੈਂ ਚੁੱਕਿਆ ਸੀ, ਮੇਰੇ ਤੋਂ ਚੁੱਕਿਆ ਨਹੀਂ
ਹਾਂਜੀ।
ਰੈਸਲਿੰਗ ਨਹੀਂ
ਜਾਂਦਾ ਉਹ
ਅੱਛਾ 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 ਅੱਛਾ, ਤਾਂ ਕਰਕੇ।
ਕਾਫੀ ਵਾਲੀ ਬਣਾਈ।
ਗਦਰ 'ਚ ਵੀ ਇਹਦਾ
ਉਹ ਛੋਟਾ ਬੱਚਾ ਨਹੀਂ ਮਿਲਿਆ, ਆਂਦਾ ਇਹਨੂੰ ਪਾਲ ਗਏ, ਤੇ ਇਹਨੇ ਚੁੱਕਿਆ ਵਿਚਾਰਿਆਂ ਦੇ, ਇਹ ਡਿੱਗ ਪਿਆ ਉਸ ਚੱਕਰ 'ਚ।
ਮੇਰੇ ਉਹ ਜੋ ਚੁੱਕਿਆ ਨਹੀਂ ਜਾਂਦਾ, ਮੈਂ ਤਾਂ ਐਂ ਕਰਕੇ ਔਖੇ ਹੋ ਚੁੱਕਿਆ।
ਹਾਂ ਹਾਂ।
ਇਹਨੇ ਕਿਹੜਾ ਚੁੱਕਿਆ, ਡਿੱਗ ਪਿਆ, ਮੁੜ ਕੇ ਦੋ ਜਣਿਆਂ ਚੁੱਕ ਕੇ ਇਹਨੂੰ ਉਠਾਇਆ।
ਅੱਛਾ ਹਿੱਲ ਭਾਜੀ, ਇੱਕ ਇੱਕ ਚੀਜ਼ ਨਾ ਕੀ ਹੁੰਦਾ ਕਿ ਜਦੋਂ ਆਪਾਂ ਕੋਈ ਵੀਡੀਓ ਬਣਾਉਂਦੇ ਆ ਤੇ ਰਿਸ਼ਤੇਦਾਰਾਂ 'ਚ ਇੱਕ ਬੜੀ ਨੈਗੇਟਿਵਿਟੀ ਫੈਲਾਉਂਦੀ ਹੁੰਦੀ ਆ ਕਿ ਤੁਸੀਂ ਕਿਹੜੇ ਕੰਮ 'ਚ ਲੱਗੇ ਜੇ, ਤੁਸੀਂ ਵੀਡੀਓ ਬਣਾਉਣ ਡਏ ਜੇ, ਇਸ ਤਰੀਕੇ ਨਾਲ ਕਈ ਵਾਰ ਕਰਦੇ ਆ, ਸਾਨੂੰ ਵੀ ਕਰਦੇ ਸੀ ਕਿ ਤੁਸੀਂ ਪੱਤਰਕਾਰੀ ਕਰਨ ਡੇ, ਕਿਵੇਂ ਕਰਦੇ ਹੋ।
ਇਹਨੇ ਚ
ਇਹ ਤੁਹਾਡੇ ਕਦੇ ਪਰਿਵਾਰ ਨੇ ਕੀਤਾ ਕਦੇ ਜਾਂ ਰਿਸ਼ਤੇਦਾਰ ਕਿਸੇ ਨੇ
ਨਹੀਂ,
ਨਹੀਂ ਹੈ।
ਨਵੇਂ ਨਵੇਂ ਹੋਇਆ ਸੀ
ਆਪਣੇ ਤਾਂ ਨਹੀਂ
ਹਾਂ
ਕੰਮ।
ਪਹਿਲਾਂ ਆਇਆ ਸੀਗਾ?
ਮੇਰੇ ਮੇਰਾ ਛੋਟਾ
ਪਹਿਲਾਂ ਪਹਿਲਾਂ ਲੱਗਦਾ
ਹੂੰ
ਬ੍ਰਦਰ ਬਾਹਰ ਆ,
ਸੀ ਪਰ
ਅੱਛਾ
ਗੁਰਜੰਟ ਉਹਦਾ ਨਾਂ, ਇੱਥੇ ਹੋਣਾ ਪੁਰਤਗਾਲ ਆ।
ਅੱਛਾ
ਜਦੋਂ ਸਟਾਰਟਿੰਗ ਦੇ ਵਿੱਚ ਮੈਂ ਕੀਤਾ ਨਾ ਕੰਮ, ਤੇ ਉਹਨੇ ਘਰੇ ਫੋਨ ਕੀਤਾ, ਮੈਨੂੰ ਨਹੀਂ ਕੀਤਾ, ਸਿੱਧਾ ਘਰੇ ਕੀਤਾ ਮੰਮੀ ਡੈਡੀ ਨੂੰ ਵੀ ਉਹਨੂੰ ਤਾਂ ਉਹ ਕਿਹੜੇ ਕੰਮ 'ਚ ਲੱਗ ਗਿਆ ਤੇ ਚੰਗਾ ਨਹੀਂ ਕੰਮ ਤੇ ਉਹ ਆਈ ਆ।
ਹੂੰ ਅੱਛਾ ਅੱਛਾ ਅੱਛਾ
ਮੈਂ ਕਿਹਾ ਵੀ ਆਪਾਂ ਪਤਾ ਕੀ ਹੁੰਦਾ, ਮੈਂ ਉਹਨੂੰ ਕਿਹਾ ਵੀ ਆਪਾਂ ਗਲਤ ਵੀਡੀਓ ਤੇ ਬਣਾਉਂਦੇ ਨਹੀਂ, ਜੇ ਕੋਈ ਗਲਤ ਬਣਾਵਾਂਗੇ ਫੇਰ ਹੀ ਕੋਈ ਮਾੜਾ ਕਹੂ।
ਹੂੰ
ਜੇ ਕਮੈਂਟ ਕਮੁੰਟ ਮਾੜੇ ਆਉਂਦੇ ਉਹਨਾਂ ਕਰਕੇ ਜ਼ਿਆਦਾ ਆਉਂਦਾ ਸੀ ਵੀ ਕਮੈਂਟ ਬੜੇ ਮਾੜੇ ਬੈਡ ਕਰਦੇ ਲੋਕ ਤੇ ਚੰਗੇ ਨਹੀਂ ਲੱਗੀਦਾ।
ਸਹੀ ਗੱਲ। ਹੂੰ
ਮੈਂ ਕਿਹਾ ਵੀ ਆਪਾਂ ਗਲਤ ਵੀਡੀਓ ਬਣਾਉਂਦੇ ਨਹੀਂ। ਹੁਣ ਤੁਸੀਂ ਤੁਸੀਂ ਚਲੋ ਵੇਂਹਦੇ ਜੋ ਵੇਲੇ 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 ਤਾਂ ਟਾਈਮ ਤੇ ਤਾਂ, ਪਰ ਅਜੇ ਤੱਕ ਕਮੈਂਟ ਲਗਭਗ ਸਾਨੂੰ ਆਇਆ ਨਹੀਂ ਕਦੀ ਮਾੜਾ।
ਹੂੰ ਸਹੀ ਗੱਲ। ਤੁਹਾਡੀ ਸਾਰੀਆਂ ਸੇਮ ਵਧੀਆ ਹੁੰਦੀਆਂ।
ਐ ਵੀਡੀਓ ਬਣਾਉਣ ਤੋਂ ਪਹਿਲਾਂ ਸਾਡੀ ਸੋਚ ਹੀ ਇਹ ਹੁੰਦੀ ਹੈ, ਅਸੀਂ ਮਾੜੀ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਕਿ ਸਾਰੇ ਪਰਿਵਾਰ ਨੇ ਵੇਖਣੀ ਹੁੰਦੀ ਹੈ, ਸਾਡੇ ਪਰਿਵਾਰ ਵੀ ਵੇਖਣੀ ਹੁੰਦੀ ਹੈ, ਤੇ ਅਸੀਂ ਉਹਦੀ
ਅੱਛਾ,
ਸਾਡੇ ਆਪ ਦੇ ਸਾਰੇ ਰਿਸ਼ਤੇਦਾਰ।
ਵੀਡੀਓ ਨਹੀਂ ਕੋਈ ਬਣਾਉਂਦੇ ਵੀ ਜਿਹੜਾ ਕੋਈ ਪਰਿਵਾਰ ਬਹਿ ਕੇ ਨਾ ਵੇਖ ਸਕੇ।
ਹਾਂਜੀ ਹਾਂਜੀ।
ਤੇ ਜਦੋਂ ਆਪਾਂ ਵੀਡੀਓ ਬਣਾਉਂਦੇ ਆ ਕਟਿੰਗ ਬਹੁਤ ਹੁੰਦੀ ਕਈ ਵਾਰੀ, ਕਟਿੰਗ ਤੋਂ ਬਾਅਦ ਫਿਰ ਕਿਵੇਂ ਤੁਸੀਂ ਮੈਨੇਜ ਕਰਦੇ ਹੋ? ਕੋਈ ਟਾਈਮ ਚਾਹੇ ਤੁਹਾਡਾ ਐਡੀਟਰ ਕੋਈ ਕਿਵੇਂ ਫਿਰ ਹੈਂਡਲ ਕਰਦੇ ਪੇਜ ਨੂੰ?
ਉਹ ਦੋ ਤਿੰਨ ਘੰਟੇ ਮੇਰੇ ਲੱਗਦੇ ਆ ਮੈਂ।
ਇਹੀ ਕਰਦਾ ਵੀਰ,
ਤੁਹਾਡੇ ਹੀ
ਹਾਂਜੀ
ਐਡੀਟਰ ਆਪਣਾ ਇਹੋ ਹੀ
ਇਹੀ ਆ
ਐਡੀਟਰ ਹੀ ਨੇ,
ਹੈ ਡਾਕਟਰ ਸਾਹਿਬ।
ਹਾਂਜੀ।
ਸਾਰਾ ਕੁਝ।
ਹਾਂ, ਇਹ
ਇਹ ਵੀ
ਮਤਲਬ ਰਾਈਟਰ ਡਾਇਰੈਕਟਰ ਸਭ ਕੁਝ ਇਹੀ ਨੇ।
ਹਾਂ ਸਾਰਾ ਕੁਝ ਹੀ ਆ।
ਵੀਰ ਜੀ ਇਹੀ ਸੋਚਦਾ ਜੋ ਇਹਨੇ ਸਾਨੂੰ ਫੋਨ ਲਾਉਣਾ, ਅਸੀਂ ਇਹਦੇ ਕੋਲ ਚੱਲ ਜਾਣਾ, ਅਸੀਂ ਬਣਾ ਕੇ ਆ ਜਾਣਾ, ਮੁੜ ਕੇ ਜੋ ਕੁਛ ਇਹੀ ਕਰਦਾ ਵੀਰ, ਇਹੀ ਕਰਦਾ।
ਅੱਛਾ ਅੱਛਾ, ਤੇ ਫੋਟੋ ਖਿਚਾਉਣ ਵਾਲੇ ਆਉਂਦੇ ਤੁਹਾਡੇ ਕੋਲ?
ਆਉਂਦੇ,
ਆਉਂਦੇ ਵੀਰ ਜੀ
ਕਿੰਨੇ ਜਣੇ ਆਉਂਦੇ?
ਹਾਂਜੀ ਹਾਂ, ਬਹੁਤ
ਬਹੁਤ ਹੁੰਦੇ ਆ।
ਹੁਣ ਆਉਂਦੇ ਹੀ ਰਹਿੰਦੇ ਹੁਣ ਤਾਂ
ਆਉਂਦੇ
ਹਾਂਜੀ,
ਲਗਭਗ, ਕਿਰਪਾ ਹੈ ਇਸ ਤਰ੍ਹਾਂ।
ਆਉਂਦੇ ਰਹਿੰਦੇ ਆ ਜੀ।
ਅੱਛਾ
ਹਾਂਜੀ ਹਾਂਜੀ
ਐਰ ਕੀ
ਹਾਂ, ਹੁਣ ਤਾਂ ਮੰਨ ਲਓ ਜਿਵੇਂ ਵੀ ਕੰਮਾਂ ਕਾਰਾਂ 'ਚ ਕੋ ਜਿਵੇਂ ਰੁੱਝੇ ਆ ਵੀ ਝੋਨੇ ਝਾਨੇ ਲੱਗੇ, ਨਹੀਂ ਤੇ ਅਕਸਰ ਹੀ ਮਤਲਬ ਆਉਂਦੇ ਰਹਿੰਦੇ ਆ।
ਅੱਛਾ
ਹਾਂਜੀ।
ਜੋ
ਅੱਛਾ, ਆਉਂਦੇ ਰਹਿੰਦੇ ਆ।
ਹਾਂਜੀ ਹਾਂ,
ਜੋ ਸ਼ਹਿਰ ਛੋੜ ਜਾਏਗੇ ਉਦੋਂ ਬੜੀ ਮਿਲਦੇ ਲੋਕ,
ਪੰਜ
ਅੱਛਾ, ਉਹਦੇ ਮਿਲਦੇ।
ਬੜਾ ਆਦਰ ਮਾਣ ਕਰਦੇ
ਅਸੀਂ ਜਾਈਦਾ ਨਾ ਜਦੋਂ,
ਅੱਛਾ
ਵਿਚਾਰੇ।
ਉਦੋਂ ਬਹੁਤ ਫੋਟੋ।
ਬਹੁਤ ਪਿਆਰ ਕਰਦੇ ਆ ਜੀ ਸਾਰੇ ਫੈਨ, ਬੜਾ ਪਿਆਰ ਕਰਦੇ ਆ ਜੀ।
ਹਾਂ
ਅੱਛਾ, ਮੁੜ ਕੇ ਫਿਰ ਪਿਆਰ ਰਿਸਪੌਂਸ ਵਧੀਆ ਮਿਲ ਰਿਹਾ।
ਹਾਂ, ਅਨੰਦਪੁਰ ਸਾਹਿਬ ਮੇਲੇ ਤੇ ਗਏ ਹਾਂ ਤਾਂ ਉੱਥੇ ਮਤਲਬ ਇਹਨੂੰ ਦੋ ਚਾਰ ਹੀ ਮਿੰਟ ਪੈਰ ਤੁਰਦਾ ਸੀ
ਹਾਂਜੀ ਹਾਂਜੀ
ਅੱਛਾ
ਤੇ ਫੋਟੋਆਂ ਕਰਾਈ ਜਾਂਦੇ ਸੀ, ਦੋ ਚਾਰ ਤੁਰਦਾ ਫੋਟੋਆਂ ਕਰਾਈ ਜਾਂਦੇ ਅਨੰਦਪੁਰ ਸਾਹਿਬ ਮੇਲੇ ਤੇ ਜਦੋਂ ਗਏ,
ਹਾਂਜੀ ਹਾਂਜੀ
ਅੱਛਾ,
ਮਤਲਬ ਬਹੁਤ ਪਿਆਰ ਕਰਦੇ ਆ ਜੀ ਸਾਰੇ।
ਹਾਂ
ਇੱਧਰ ਕਿੱਦਣ ਕੋ ਕਿੱਦਣ ਕੋਈ ਪਈ ਹੈ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਉਹ ਕਿੱਧਰ ਕੋ ਆਉਂਦੇ ਫੋਟੋ ਪਾਉ ਹੁੰਦੇ ਲੋਕੀ।
ਹਾਂ ਹਾਂ।
ਹਾਂਜੀ ਹਾਂਜੀ
ਸਹੀ ਗੱਲ। ਤੇ ਬਾਕੀ ਫਿਰ ਜਦੋਂ ਆਪਾਂ ਕਰਦੇ ਹਾਂ ਤੇ ਇੰਸਟਾਗ੍ਰਾਮ ਦੇ ਉੱਪਰ ਚਾਹ ਕੀ ਹੁੰਦਾ ਕਿ ਪ੍ਰਮੋਸ਼ਨ ਵਾਸਤੇ ਵੀ ਫੋਨ ਆਉਂਦੇ ਨੇ ਕਿ ਤੁਸੀਂ ਸਾਡੀ ਪ੍ਰਮੋਸ਼ਨ ਕਰੋ, ਉਹ ਫੋਨ ਵਗੈਰਾ ਆਉਂਦੇ ਨੇ ਫਿਰ?
ਹਾਂਜੀ। ਆਉਂਦੇ ਪ੍ਰਮੋਸ਼ਨ ਵਾਲੇ ਤੇ ਬਹੁਤ ਇੱਥੇ ਫੋਨ ਆਉਂਦੇ। ਆਪਾਂ ਇੱਕ ਤੁਹਾਨੂੰ ਪਤਾ ਵੀ ਤੁਸੀਂ ਤੇ ਚਲੋ ਜਾਣਦੇ ਹੀ ਆਪਣੇ ਇਲਾਕੇ ਦੇ, ਆਪਾਂ ਬੈਕਵਰਡ ਏਰੀਏ 'ਚ ਬੈਠੇ ਹਾਂ ਬਾਰਡਰ ਦੇ ਉੱਤੇ ਬਿਲਕੁਲ,
ਹਾਂਜੀ ਹਾਂਜੀ ਜੀ, ਬਾਰਡਰ ਦੇ ਬਿਲਕੁਲ ਕੰਢੇ ਤੇ।
ਹਾਂਜੀ
ਹਾਂਜੀ
ਤੇ ਉਹ ਪ੍ਰਮੋਸ਼ਨ ਵਾਲੇ ਜ਼ਿਆਦਾ ਆਉਂਦੇ ਵੱਡੇ ਸ਼ਹਿਰਾਂ ਦੇ, ਪਰ ਆਪਣੇ ਇਲਾਕੇ ਦੇ ਛੋਟੇ ਛੋਟੇ ਆਉਂਦੇ ਆ।
ਹੂੰ
ਚਲੋ ਅੱਗੇ ਕੀਤੀਆਂ ਮੈਂ ਪ੍ਰਮੋਸ਼ਨਾਂ ਤੇ ਪੰਜ ਛੇ ਕੀਤੀਆਂ, ਪਰ ਨਾ ਜਿਵੇਂ ਮੰਨ ਕੇ ਚਲੋ ਮੈਨੂੰ ਉਹ 'ਤੇ ਨਾ ਸਵਾਦ ਜਿਹਾ ਨਹੀਂ ਆਉਂਦਾ, ਮੇਰਾ ਮੈਨੂੰ ਆਦਤ ਨਹੀਂ ਉਹ ਕੰਮ ਕਰਨ ਦੀ, ਅਜੇ ਸਾਨੂੰ ਨੌਲੇਜ ਹੀ ਨਹੀਂ ਉਹ ਕੰਮ ਦੀ, ਅਸੀਂ ਧਿਆਨ ਜਿਹਾ
ਅੱਛਾ ਅੱਛਾ, ਕਿ
ਹਾਂਜੀ ਘੱਟ।
ਨਹੀਂ ਉਹ ਕੰਮ 'ਚ ਦਿੰਦੇ ਹੈ ਨਾ, ਤੇ ਉਹ ਅਜੇ ਤੱਕ ਮੈਂ ਉਹ ਧਿਆਨ ਜਿਹਾ ਨਹੀਂ ਦਿੱਤਾ ਉਹ ਕੰਮ
ਹੂੰ
ਕਿਉਂਕਿ ਅਕਸਰ ਅੱਛਾ
ਦਾ, ਨਾ ਲਿਖ ਕੇ ਹੀ ਪਾਇਆ ਉੱਤੇ ਵੀ ਪ੍ਰਮੋਸ਼ਨ, ਪੇਡ ਪ੍ਰਮੋਸ਼ਨ।
ਹੂੰ
ਅਕਸਰ ਮੈਂ ਦੇਖਦਾ ਵੀਡੀਓ ਕਈ ਵਾਰ ਨਾ, ਵੀਡੀਓ ਜਿੱਦਾਂ ਲੋਕਾਂ ਦਾ ਕੰਮ ਚੱਲ ਚੁੱਕਾ, ਪਹਿਲਾਂ ਟ੍ਰੈਂਡਿੰਗ ਵੀਡੀਓ ਹੁੰਦੀਆਂ ਸੀ ਉਹਨਾਂ ਦੀਆਂ, ਉਹ ਅੱਜ ਕੱਲ੍ਹ ਕੀ ਕਰਨ ਡਿਆ ਪਿਆ ਕਿ ਵੀਡੀਓ ਬਿਲਕੁਲ ਸੇਮ ਹਾਸੇ ਵਾਲੀ ਦੀ ਲਾਸਟ ਤੇ ਆ ਕੇ ਐਡ ਵਾਲਾ ਸਿਸਟਮ ਹੋ ਜਾਂਦਾ ਉਹਨਾਂ ਦਾ, ਜਾਂ ਕਿਸੇ ਟਰੈਵਲ ਏਜੰਟ ਦੀ ਕਰਨ ਡਿਆ ਪੈਂਦੇ ਨੇ ਜਾਂ ਕਿਸੇ ਦੁਕਾਨ ਦੀ, ਉਹ ਸਾਰੀ ਵੀਡੀਓ ਦਾ ਸੱਤਿਆਨਾਸ਼ ਕਰ ਦਿੰਦੇ ਨੇ, ਮਗਰੋਂ ਫਿਰ ਕਮੈਂਟ ਬੜੇ ਉਹਨਾਂ ਦੇ ਖਰਾਬ ਹੁੰਦੇ ਨੇ ਫਿਰ।
ਹਾਂਜੀ ਹਾਂਜੀ। ਤਰੀਕੇ ਨਾਲ ਬਣਾਉਂਦੇ।
ਹਾਂਜੀ ਹਾਂਜੀ
ਹਾਂਜੀ, ਬੜੀ ਵਾਰ ਤੁਸੀਂ ਵੇਖ ਵੇਖਦੇ ਜੀ ਹੁਣ ਉਹ ਵੀਰ ਗੋਬਿੰਦਾ ਬਣਾਉਂਦਾ ਜਿਹੜਾ ਆਪਣਾ, ਉਹ ਪ੍ਰਮੋਸ਼ਨ ਹੀ ਕਰਦਾ।
ਹਾਂਜੀ, ਚਲੋ ਨਾਂ ਨੀ ਆਪਾਂ ਕਿਤੇ ਲੈਣਾ।
ਨਹੀਂ, ਮੈਂ ਕਿਹੜੀ ਮਾੜੀ ਕੀਤੀ ਜਿਹੜੀ ਗੱਲ ਵੀ ਐਂਡ ਤੇ ਉਹ ਹਰ ਵੀਡੀਓ ਦੇ ਵਿੱਚ ਪ੍ਰਮੋਸ਼ਨ ਹੀ ਪਾਉਂਦਾ ਹੈ।
ਹਾਂ ਚਲੋ, ਹਾਂਜੀ ਹਾਂਜੀ ਹਾਂਜੀ, ਹਾਂ ਸਹੀ ਗੱਲ, ਹਾਂਜੀ
ਪਹਿਲਾਂ ਉਹ ਬਣਾਉਂਦਾ ਹਾਸੇ ਨਾ, ਤੇ ਬਾਅਦ ਵਿੱਚ ਆਪਾਂ ਕੋਈ ਉਹਨੂੰ ਕਿਹੜਾ ਮਾੜਾ ਕਿਹਾ, ਆਪਾਂ ਦੱਸਿਆ ਹੀ ਆ, ਆਪਾਂ ਗਲਤ ਤੇ ਬੋਲਦੇ ਨਹੀਂ ਕਿਸੇ ਨੂੰ, ਆਪੋ ਆਪਣਾ ਕੰਮ ਕੋਈ ਇਸ ਤਰੀਕੇ ਨਾਲ ਆਪਾਂ ਉਹਦਾ ਨਾਂ ਉਹਦਾ ਆਪਾਂ ਬਦਲ।
ਹਾਂ ਸਹੀ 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 ਗੱਲ ਹੈ, ਸਹੀ ਗੱਲ ਸਹੀ ਗੱਲ। ਕਈ ਵਾਰ ਕਿਉਂਕਿ ਕਨਸੈਪਟ ਹੁੰਦਾ, ਤੁਹਾਡਾ ਕਨਸੈਪਟ ਹੋ ਰਿਹਾ, ਉਹਨਾਂ ਦਾ ਹੋ ਰਿਹਾ, ਜਾਂ
ਹੂੰ।
ਹਾਂਜੀ ਹਾਂਜੀ ਆਪ ਕਰ
ਕਈ ਵਾਰ ਕਿਸੇ ਨੂੰ ਰਿਪਲਾਈ ਦੇਣ ਵਾਲੇ ਕਨਸੈਪਟ ਚੱਲ ਰਹੇ ਆ, ਉਹ ਕਿਸੇ ਨੂੰ ਰਿਪਲਾਈ ਦਿੰਦੇ ਨੇ, ਜਾਂ ਉਹ ਉਹ ਬੜਾ ਚੱਲਦਾ
ਹਾਂਜੀ ਹਾਂਜੀ ਉਹ ਵੀ ਚੱਲਦਾ ਚੱਲਦਾ।
ਹਾਂਜੀ।
ਤੇ ਗਰੀਬ ਕਿੱਦਾਂ ਸਰਕਾਰਾਂ ਦਾ ਕੰਮ ਹੁੰਦਾ ਕਿ ਜਿੱਦਾਂ ਤੁਹਾਡੇ ਤੁਸੀਂ ਦੱਸਿਆ ਕਿ ਬੈਕਵਰਡ ਏਰੀਆ, ਤਾਂ ਸਰਕਾਰ ਦੀਆਂ ਜੋ ਸਹੂਲਤਾਂ ਹੁੰਦੀਆਂ ਤੁਹਾਨੂੰ ਇੱਧਰ ਤੁਹਾਡੇ ਇਲਾਕੇ 'ਚ ਕਿੱਦਾਂ ਪ੍ਰੋਪਰ ਮਿਲਦੀਆਂ ਫਿਰ?
ਨਹੀਂ, ਕੋਈ ਵੱਖਰੀ ਸਹੂਲਤ ਤੇ ਨਹੀਂ ਸਾਨੂੰ ਮਿਲਦੀ, ਜੋ ਨਾਲ ਆ ਜਨਤਾ ਦੇ ਦੂਜੇ
ਜੋ ਸਾਰੇ ਪੰਜਾਬ ਦੇ ਨਾਲ ਉਹੀ
ਹਾਂਜੀ।
ਉਹ ਹੀ ਆ।
ਮਿਲਦੀ ਆ।
ਕਿਉਂਕਿ ਬਾਰਡਰ ਏਰੀਆ ਕਹਿੰਦਾ ਕਈ ਵਾਰ ਇੱਥੋਂ ਪਿਛਲੀ ਵਾਰ ਮੈਂ ਖਬਰ ਕੀਤੀ ਸੀ ਉਦੋਂ ਜਦੋਂ ਪਿੰਡ ਕਾਫੀ ਉਠਾਏ ਸੀਗੇ ਤੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਸੀਗਾ ਕਿ ਆਪਣੇ ਜੋ ਪਰਿਵਾਰ ਨੂੰ ਲੈ ਕੇ, ਡੰਗਰ ਵੱਛਾ ਲੈ ਕੇ ਸਾਰੇ ਇੱਥੋਂ ਦੂਰ ਹੋਏ ਸੀਗੇ ਪਿੰਡਾਂ ਦੇ, ਕਾਫੀ ਉਠਾਏ ਗਏ ਸੀਗੇ ਫੌਜ ਦੇ ਵੱਲੋਂ,
ਹਾਂਜੀ ਹਾਂਜੀ। ਹੂੰ।
ਹਾਂਜੀ
ਤੇ ਉਦੋਂ ਮਤਲਬ ਕਿ ਦਿੱਕਤਾਂ ਬੜੀਆਂ ਆਈਆਂ, ਲੋਕਾਂ ਦੀਆਂ ਮੌਤਾਂ ਕਾਫੀ ਹੋਈਆਂ ਜਦੋਂ ਲੋਕਾਂ ਦਾ ਐਕਸੀਡੈਂਟ ਹੋ ਗਿਆ, ਰਸਤੇ ਨੁਕਸਾਨ ਹੋਇਆ। ਸਰਕਾਰ ਵੱਲੋਂ ਜਦੋਂ ਬੈਕਵਰਡ ਏਰੀਆ ਚਾਹੇ ਨੌਕਰੀ ਦੇ ਆਧਾਰ ਤੇ ਗੱਲ ਕਰ ਲਈਏ, ਪਹਿਲ ਦੇ ਆਧਾਰ ਤੇ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਸਰਕਾਰ ਵੱਲੋਂ?
ਨਹੀਂ, ਕੋਈ ਵੱਖਰਾ ਨਹੀਂ ਕੰਮ ਕੀਤਾ ਇਹਨੇ,
ਨਹੀਂ, ਅਜੇ ਤੱਕ ਨਹੀਂ ਕੋਈ ਵੀ।
ਅੱਛਾ,
ਉਹੀ ਹੈ ਜੋ ਆਮ ਲੋਕਾਂ ਨਾਲ ਚੱਲਦਾ, ਜੋ ਜਨਤਾ
ਜੋ ਆਮ ਚੱਲਦਾ।
ਹਾਂਜੀ।
ਸਾਰੇ ਹਨਾ, ਉਹੀ ਚੱਲਦਾ।
ਠੀਕ ਹੈ। ਤੇ ਲਾਸਟ ਤੇ ਆਪਾਂ ਦੋ ਇੱਕ ਦੋ ਨਾ ਚਾਹੁੰਦਾ ਕਿ ਡਾਇਲੋਗ ਮਾਰ ਕੇ ਸੋ ਉਸੇ ਤਰੀਕੇ ਦੇ ਨਾਲ ਮਾਹੌਲ ਜਿਹਾ ਜਿੱਦਾਂ ਆਪਾਂ ਰੀਲਸ ਬਣਾਉਂਦੇ ਨਾ, ਆਪਾਂ ਉਹ ਚੀਜ਼ ਪਾਈਏ।
ਇਹ ਬਣਾਈ ਹੁਣ।
ਕੋਈ ਵੀ ਕਰ ਦੋ ਪੁਰਾਣੀ ਰੀਲ ਤੁਹਾਡੀ ਕੋਈ ਜਿਹੜੀ ਜਾਂ ਤੁਸੀਂ ਜ਼ਿਆਦਾ ਤੁਹਾਡੇ ਧਿਆਨ 'ਚ ਰਹਿੰਦੀ ਹੋਵੇ, ਚਾਹੇ ਮੋਟੇ ਪਤਲੇ ਵਾਲੀ ਕਰ ਦੋ।
ਹਾਂਜੀ ਹਾਂਜੀ, ਨੋਰਮਲ ਜੀ ਕਰ ਦਿੰਦੇ ਆ।
ਹਾਂ
ਹੁਣ ਜਿੱਦਾਂ ਅਸੀਂ ਬਣਾਈ ਤੇ ਮੈਂ ਇਹਨੂੰ ਪੁੱਛਿਆ,
ਹਾਂਜੀ ਹਾਂਜੀ ਚਲੋ।
ਹਾਂ ਦੱਸ ਮੈਨੂੰ ਮੋਟੇ ਬੰਦੇ ਦੇ ਜ਼ਿਆਦਾ ਫਾਇਦੇ ਕਿ ਪਤਲੇ ਦੇ?
ਮੋਟੇ ਦੇ।
ਹੂੰ, ਮੋਟੇ ਦੇ ਕੀ ਫਾਇਦੇ, ਪਤਲੇ ਦੇ ਜ਼ਿਆਦਾ ਫਾਇਦੇ ਆ?
ਤੇ ਤੂੰ ਦੱਸ ਪਤਲੇ ਦਾ ਕੀ ਫਾਇਦਾ ਆ?
ਪਤਲੇ ਖਾਵਾਂ ਇੱਧਰ ਇੱਧਰ ਆਹ ਹੀ ਪਤਲੇ ਦੇ ਫਾਇਦੇ, ਤੂੰ ਦੱਸ ਦੱਸ।
ਹੁਣ ਤੈਨੂੰ ਮੈਂ ਮੋਟੇ ਦੇ ਦੱਸਾਂ ਤੈਨੂੰ। ਆ ਲੈ। ਓਏ ਹੈਲੋ ਹੈਲੋ, ਉਹ ਕੀ ਹੋ ਗਿਆ?
ਚੁੱਕੋ ਚੁੱਕੋ, ਤੁਹਾਡਾ ਭਲਾ ਉਹ ਚੁੱਕੋ ਚੁੱਕੋ ਗੁਰੂ, ਕੀ ਹੋ ਗਿਆ?
ਓਏ ਅਰੇ ਕੀ ਛੱਡੀ ਤੇਰੇ?
ਇੱਕ ਹੀ ਛੱਡੀ ਗੁਰੂ ਬੰਦਾ ਲਾਤਾ।
ਅਰੇ ਤੈਨੂੰ ਦੱਸਣਾ ਹੀ ਫਾਇਦੇ।
ਸੱਚੀ ਮਾਰਦੀ।
ਸੱਚੀ ਮਾਰਦੀ ਗੁਰੂ ਤੁਸੀਂ ਤੇ ਆਈਡੀ ਗੱਲ ਸੱਚੀ ਮਾਰਦੀ।
ਨਹੀਂ, ਸੱਚੀ ਨਹੀਂ ਮਾਰੀ, ਹੌਲੀ ਮਾਰੀ ਆ।
ਚੱਲ ਕੋਈ
ਹਾਂ,
ਹਾਂਜੀ,
ਨੀ।
ਦੋਸਤਾਂ ਨਾਲ ਜਿੱਦਾਂ ਗੱਲਬਾਤ ਕੀਤੀ, ਬੜਾ ਮਨ ਖੁਸ਼ ਹੋਇਆ। ਸੇਮ ਫੀਲਿੰਗ ਇੰਟਰਵਿਊ ਦਾ ਤਾਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਇੰਟਰਵਿਊ ਹੋ ਗਈ, ਤਾਂ ਬੜਾ ਵਧੀਆ ਲੱਗਾ। ਲਾਸਟ ਕੋਈ ਵਿੱਚ ਕਹਿਣਾ ਚਾਹੋਗੇ?
ਲਾਸਟ ਇਹੋ ਹੀ ਕਹਿਣਾ ਵੀਰ ਜੀ ਵੀ ਜਿਹੜੇ ਮੰਨ ਲਓ ਸਾਡੇ ਅੱਗੋਂ ਵੀਰ ਵੀਡੀਓ ਬਣਾਉਂਦੇ ਆ, ਆ ਫਨੀ ਵੀਡੀਓ ਜਾਂ ਕੋਈ ਵੀ ਕਿਸੇ ਰਕਮ ਦੀ ਬਣਾਉਂਦੇ ਆ, ਤੇ ਹੁਣ ਤੁਸੀਂ ਵੇਖਣ ਡਏ ਜੋ ਕਿੱਦਾਂ ਗਲਤ ਮਲਤ ਬੋਲ ਕੇ ਛੇਤੀ ਟ੍ਰੈਂਡਿੰਗ 'ਚ ਆਉਂਦੇ ਆ, ਛੇਤੀ ਵਾਇਰਲ ਹੁੰਦੇ ਆ, ਤੇ ਇਹ ਕੋਈ ਸਹੀ ਗੱਲ ਨਹੀਂ ਹੈਗੀ।
ਜੀ। ਹੂੰ ਜੀ
ਟਾਈਮ ਵੱਧ ਲੱਗਦਾ ਹੈ ਪਰ ਤਰੱਕੀ ਜ਼ਰੂਰ ਮਿਲਦੀ ਜੇ ਆਪਣੇ 'ਚ ਕੋਈ ਟੈਲੈਂਟ ਹੈਗਾ।
ਜੀ ਜੀ
ਉਹਨਾਂ ਵਾਸਤੇ ਇਹ ਵੀ ਸਹੀ ਵੀਡੀਓ ਬਣਾਏ, ਸਾਰੇ ਪਰਿਵਾਰ ਵੇਖਣ, ਇਹ ਤਰ੍ਹਾਂ ਮਤਲਬ ਮਾਹੌਲ ਨਾ ਖਰਾਬ ਹੋਵੇ।
ਜੀ
ਤੁਸੀਂ ਵੇਖਣ ਡਏ ਜੋ ਕਿੱਦਾਂ ਮਾੜਾ ਚੰਗਾ ਬੋਲ ਕੇ ਵੀਡੀਓ ਬਣਾਉਂਦੇ ਆ।
ਸਹੀ ਗੱਲ, ਸਹੀ ਗੱਲ।
ਗਲਤ ਨਹੀਂ। ਹਾਂਜੀ, ਹੌਲੀ ਬੋਲੀ।
ਹਾਂਜੀ ਹਾਂਜੀ ਹਾਂਜੀ।
ਤੇ ਗਲਤ ਮਤਲਬ ਕਿ ਨਹੀਂ ਬਣਾਉਣੀ ਚਾਹੀਦੀ ਵੀਡੀਓ,
ਹਾਂਜੀ ਹਾਂਜੀ।
ਵੀਡੀਓ ਉਹ ਚਾਹੀਦੀ ਜਿਹੜੀ ਆਪਾਂ ਸਾਰੇ ਪਰਿਵਾਰ 'ਚ ਬਹਿ ਕੇ ਵੇਖ ਸਕੀਏ।
ਪਰਿਵਾਰ 'ਚ ਬਹਿ ਕੇ ਵੇਖ ਸਕਦੇ ਹਾਂ।
ਬਸ ਬਸ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਅੱਜ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਵੀਰ ਜੀ ਹੋਣਾ ਨਾਲ, ਤੇ ਬਹੁਤ ਹਸਮੁਖ ਸੁਭਾਅ ਦੇ ਇਨਸਾਨ ਨੇ। ਤਾਂ ਮਾਝੇ ਵਾਲੇ ਅਕਸਰ ਹੀ ਆਪਾਂ ਦੇਖਦੇ ਆ ਵੀਡੀਓ ਮਾਝੇ ਦੇ ਵਿੱਚ, ਪਹਿਲਾਂ ਮਾਝਾ ਟ੍ਰੇਨਿੰਗ 'ਚ ਰਹਿੰਦਾ। ਤਾਂ ਇਹਨਾਂ ਵੀਰਾਂ ਦੇ ਜਿਹੜੇ ਬਹੁਤ ਸਾਰੇ ਜਿਹੜੇ ਫੋਲੋਵਰ ਨੇ ਉਹ ਐਂਟਰਟੇਨਮੈਂਟ ਦਾ ਕਰਕੇ ਨੇ, ਕਿਉਂਕਿ ਪਰਿਵਾਰਕ ਇਹਨਾਂ ਦੀਆਂ ਰੀਲਾਂ ਵੀਡੀਓ ਸਾਰੀਆਂ ਹੁੰਦੀਆਂ ਨੇ ਵੇਖਣ ਵਾਲੀਆਂ। ਨਾਲ ਮੈਂ ਮੈਂਸ਼ਨ ਵੀ ਕਰਾਂਗਾ ਪੇਜ। ਤਾਂ ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਜਿਹੜਾ ਇਹ ਰੈਸਲਰ ਨੇ ਪੰਜਾਬ ਦੇ ਹੈ ਕਿੱਥੋਂ ਦੇ। ਅੱਜ ਅਸੀਂ ਉਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਰੈਸਲਰ ਨੇ ਇਹ ਪੰਜਾਬ ਦੇ ਇਸ ਖੇਮਕਰਨ ਏਰੀਏ ਦੇ, ਤਰਨਤਾਰਨ ਏਰੀਏ ਦੇ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਫਿਰ ਕਿਸੇ ਨਵੇਂ ਸੱਜਣਾ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।